Punjab ਦਾ ਬਜਟ ਥੋੜਾ, ਉਹ ਬਿਹਾਰ ਤੇ ਗੁਜਰਾਤ ਦਾ ਬਜਟ ਹੈ। Punjab ਨੂੰ ਕੀ ਦੇਣਾ ਉਹਨਾਂ ਨੇ? ਜਦੋਂ ਮੀਟਿੰਗ ਹੁੰਦੀ ਏ, ਉਦੋਂ ਬਹੁਤ ਵੱਡੇ ਵਾਅਦੇ ਕੀਤੇ ਜਾਂਦੇ ਨੇ, ਜਦੋਂ ਬਾਹਰ ਨਿਕਲਦੇ ਨੇ ਮੀਟਿੰਗ ਤੋਂ ਬਾਅਦ, ਉਹ ਸਾਰੇ ਕੰਮ ਫਿਰ ਖਤਮ ਹੋ ਜਾਂਦੇ ਨੇ।
ਇਹ ਬਜਟ ਆਇਆ, ਉਹਦੇ ਤੋਂ ਤੁਸੀਂ ਖੁਸ਼ ਹੈਗੇ ਹੋ?
ਬਜਟ ਤੋਂ ਕੀ ਖੁਸ਼ ਹੋਣਾ, ਬਜਟ 'ਚ ਸਾਡੇ ਬਾਰੇ ਹੈ ਹੀ ਕੁਛ ਨਹੀਂ।
ਜਿਵੇਂ ਸਰਕਾਰ ਕਹਿੰਦੀ ਖੇਲੋ ਇੰਡੀਆ ਖੇਲੋ, ਪਰ ਖਿਲਾਉਣ ਵਾਲਿਆਂ ਲਈ ਕੁਛ ਨਹੀਂ ਹੈਗਾ। ਸਰਕਾਰ ਕਹਿੰਦੀ Kashmir to Kanyakumari India is one, ਲੇਕਿਨ ਕਸ਼ਮੀਰ 'ਚੋਂ ਅਸੀਂ ਲੱਕੜ ਨਹੀਂ ਲਿਆ ਸਕਦੇ। ਬੈਟ ਦੀ ਸ਼ੇਪ 'ਚ ਅਸੀਂ ਲੱਕੜ ਲਿਆ ਕੇ ਉਹਨੂੰ ਦੁਬਾਰਾ ਬਣਾਉਂਦੇ ਹਾਂ, ਜਦ ਕਿ ਇੰਗਲੈਂਡ 'ਚੋਂ ਲੱਕੜ ਆ ਸਕਦੀ ਹੈ। ਅਸਾਮ 'ਚੋਂ ਕੇਨ ਨਹੀਂ ਲੈ ਸਕਦੇ, ਸਿੰਗਾਪੁਰੋਂ ਕੇਨ ਮੰਗਵਾ ਸਕਦੇ ਹਾਂ, ਅਸਾਮ 'ਚੋਂ ਕੇਨ ਨਹੀਂ ਆ ਸਕਦਾ। India Kashmir to Kanyakumari India is one ਸਾਨੂੰ ਨਹੀਂ ਦਿਖਦਾ ਕਿੱਥੇ ਹੈਗਾ।
ਕੇਂਦਰ ਸਰਕਾਰ ਵੱਲੋਂ ਜਿਹੜਾ ਅੱਜ ਬਜਟ ਕੱਟਿਆ ਗਿਆ, ਅਸੀਂ Sports Market ਦੇ ਵਿੱਚ ਪਹੁੰਚੇ ਹਾਂ ਤੇ ਆਪਾਂ ਗੱਲਬਾਤ ਕਰਦੇ ਹਾਂ।
ਉਹ ਸਰ, Punjab ਦਾ ਬਜਟ ਥੋੜਾ, ਉਹ ਬਿਹਾਰ ਤੇ ਗੁਜਰਾਤ ਦਾ ਬਜਟ ਹੈ। Punjab ਨੂੰ ਕੀ ਦੇਣਾ ਉਹਨਾਂ ਨੇ? ਉਹ ਆਪਣੇ ਘਟਕ ਦਲ ਜਿਹੜੇ ਉਹਨਾਂ ਨੂੰ ਸਪੋਰਟ ਕੀਤੀ ਜਿਹੜੇ ਬੰਦਿਆਂ ਨੇ, ਉਹਨਾਂ ਨੂੰ ਹੀ ਰੇਵੜੀਆਂ ਵੰਡਣਗੇ, ਸਾਨੂੰ ਕੀ ਦੇਣਾ ਉਹਨਾਂ ਨੇ?
ਕਿਹਾ ਜਾਂਦਾ ਸੀ ਜਦੋਂ ਇਲੈਕਸ਼ਨ ਵਗੈਰਾ ਆਉਂਦੇ ਕਿ ਮੀਟਿੰਗਾਂ ਵਗੈਰਾ ਕੀਤੀ ਜਾਂਦੀਆਂ ਸੀ ਕਿ ਸਪੋਰਟਸ ਨੂੰ, ਇੰਡਸਟਰੀ ਨੂੰ ਕਾਫੀ ਸਾਰਾ ਅਸੀਂ ਅਮ, ਦੇਵਾਂਗੇ।
ਉਹ ਸਿਰਫ ਵੋਟ ਲੈਣ ਤੱਕ ਹੀ ਇਹ ਭਾਜੀ ਹੁੰਦਾ ਸਾਰਾ ਸਿਸਟਮ। ਉਹ ਜਦੋਂ ਮੀਟਿੰਗ ਹੁੰਦੀ ਏ, ਉਦੋਂ ਬਹੁਤ ਵੱਡੇ ਵਾਅਦੇ ਕੀਤੇ ਜਾਂਦੇ ਨੇ, ਜਦੋਂ ਬਾਹਰ ਨਿਕਲਦੇ ਨੇ ਮੀਟਿੰਗ ਤੋਂ ਬਾਅਦ, ਉਹ ਸਾਰੇ ਕੰਮ ਫਿਰ ਖਤਮ ਹੋ ਜਾਂਦੇ ਨੇ।
ਲੱਗਦਾ ਨਹੀਂ ਸਰ, ਜਿੱਦਾਂ ਕਿ ਵਿਤਕਰਾ ਕੀਤਾ ਗਿਆ Punjab ਦੇ ਨਾਲ Sports Market ਨੂੰ ਕੁਛ ਨਹੀਂ?
ਵਿਤਕਰਾ ਅੱਜ ਦਾ ਥੋੜਾ ਕੀਤਾ ਜਾ ਰਿਹਾ ਹੈ, ਇਹ ਤਾਂ ਬਹੁਤ ਦੇਰ ਤੋਂ Punjab ਦਾ ਵਿਤਕਰਾ ਕੀਤਾ ਜਾ ਰਿਹਾ। ਅੱਜ ਕੋਈ ਨਵੀਂ ਗੱਲ ਥੋੜੀ। Punjab ਨੂੰ ਕਦੇ ਵੀ ਕੁਛ ਨਹੀਂ ਦਿੱਤਾ ਇਹਨਾਂ ਨੇ, ਨਾ ਕੋਈ ਸਟੇਡੀਅਮ ਦਿੱਤਾ, ਨਾ ਕੁਛ ਦਿੱਤਾ, ਨਾ ਕੋਈ ਪਲੇਅਰਾਂ ਦੇ ਰਹਿਣ ਵਾਸਤੇ ਕੋਈ ਜਗ੍ਹਾ ਹੈ, ਨਾ ਕੋਈ ਪਲੇਅਰਾਂ ਵਾਸਤੇ ਇਕਵਿਪਮੈਂਟ ਹੈ, ਨਾ ਕੋਈ ਸਾਡੇ ਕੋਲ ਨਾ ਲੇਬਰ ਹੈ, ਨਾ ਰਾ ਮਟੀਰੀਅਲ ਹੈ। ਇੱਥੇ ਰਿਸਰਚ ਐਂਡ ਡਿਵੈਲਪਮੈਂਟ ਸੈਂਟਰ ਮੰਗਿਆ ਸੀ ਅਸੀਂ, ਸਪੋਰਟ ਯੂਨੀਵਰਸਿਟੀ ਮੰਗੀ ਸੀ, ਉਹ ਕੁਛ ਵੀ ਨਹੀਂ, ਕਿਸੇ ਨੇ ਕੋਈ ਗੱਲਬਾਤ ਵੀ ਨਹੀਂ ਕੀਤੀ ਕਿਸੇ ਵੀ ਮਿਨਿਸਟਰ ਨੇ ਇੱਧਰ।
ਹਾਂਜੀ ਸਰ, ਜਿਹੜਾ ਅੱਜ ਜਿਹੜਾ ਬਜਟ ਆਇਆ ਵਾ ਸੈਂਟਰ ਵੱਲੋਂ ਤੇ ਉਹਦੇ ਬਾਰੇ ਤੁਸੀਂ?
ਮੇਰਾ ਨਾਮ ਪ੍ਰੇਮ ਉੱਪਲ ਹੈ ਜੀ, ਬਸਤੀ ਨੌ ਤੋਂ ਬੋਲਦਾ। ਬਜਟ ਦੇ ਵਿੱਚ ਇੰਡਸਟਰੀ ਵਾਸਤੇ ਤੇ ਕੁਝ ਵੀ ਨਹੀਂ ਗਾ, ਸਿਰਫ ਕਿਸਾਨਾਂ ਵਾਸਤੇ ਆਇਆ, ਆਂਧਰਾ ਵਾਸਤੇ ਬੋਲ ਦਿੱਤਾ ਉਹਨੇ, ਬਿਹਾਰ ਵਾਸਤੇ ਬੋਲ ਦਿੱਤਾ, ਬਸ। ਹੋਰ ਕਿਸੇ Punjab ਵਾਸਤੇ ਤਾਂ ਕੁਝ ਵੀ ਨਹੀਂ ਗਾ। ਨਾ Punjab ਵਾਸਤੇ ਤਾਂ ਚਲੋ ਅਸਾਂ ਸਪੋਰਟਸ ਇੰਡਸਟਰੀ ਵਾਲੇ ਹਾਂ, ਅਸਾਂ ਐਕਸਪੈਕਟ ਕਰਦੇ ਸੀ ਸਾਨੂੰ ਕੁਝ ਮਿਲੂਗਾ, ਮਗਰ ਇਹਨਾਂ ਨੇ ਕਿਸੇ ਵੀ ਇੰਡਸਟਰੀ ਨੂੰ ਬਾਰੇ ਕੁਝ ਨਹੀਂ ਕਿਹਾ। ਫਿਰ ਅਸਾਂ ਐਕਸਪੈਕਟ ਕਰਦੇ ਸੀਗੇ ਟੈਕਸ ਦੇ ਵਿੱਚ ਕੋਈ ਰਿਲੀਫ ਮਿਲੂਗਾ, ਚਲੋ ਟੈਕਸ ਦੇ ਵਿੱਚ ਦੋ ਸਾਲ ਪਹਿਲਾਂ ਇਹਨਾਂ ਨੇ ਅੱਛੀ ਰਿਲੀਫ, ਠੀਕ ਰਿਲੀਫ ਹੈ, ਮਤਲਬ ਇੰਨੀ ਕੁ ਤੇ ਚਾਹੀਦੀ ਹੈ। ਮਗਰ ਜਿਹੜੇ ਅਸਾਂ ਹੁਣ ਜਿਸ ਤਰ੍ਹਾਂ ਸੀਨੀਅਰ ਸਿਟੀਜ਼ਨ ਹੈ, ਸੱਤਰ ਈਅਰ ਏਜ ਹੈ, ਸਾਨੂੰ ਕੱਲ੍ਹ ਘਰੋਂ ਨਹੀਂ ਕੁਝ ਮਿਲਦਾ ਤੇ ਸਾਡੇ ਕੋਲ ਜੋੜਿਆ ਉਹ ਜੋੜਿਆ ਹੋਇਆ ਜਿਹੜਾ ਪੀ ਪੀ ਐਫ ਸੀਗਾ, ਸਾਡਾ ਤਾਂ ਗੁਜ਼ਾਰਾ ਹੋ ਗਿਆ। ਅੱਗੋਂ ਆਉਣ ਵਾਲੀ ਜਨਰੇਸ਼ਨ ਦਾ ਪੀ ਪੀ ਐਫ ਏਟੀ ਸੀ ਵੀ ਉਹਨਾਂ ਨੇ ਬੰਦ ਕਰ ਦਿੱਤਾ। ਤਾਂ ਇਹਨਾਂ ਨੂੰ ਚਾਹੀਦਾ ਏਟੀ ਸੀ ਨੂੰ ਜ਼ਰੂਰ ਲਾਗੂ ਕਰਨ, ਘੱਟ ਤੋਂ ਘੱਟ ਵਪਾਰੀ ਆਪਣੇ ਵਾਸਤੇ ਕੁਝ ਜੋੜ ਸਕੇ। ਦੇਖੋ, ਪੈਨਸ਼ਨ ਵਾਲਾ ਗੌਰਮੈਂਟ ਇੰਪਲਾਈਜ਼, ਉਹਨੂੰ ਪੈਨਸ਼ਨ ਮਿਲ ਜਾਂਦੀ, ਵਪਾਰੀ ਨੂੰ ਕੀ ਮਿਲਦਾ? ਕੁਛ ਵੀ ਨਹੀਂ ਮਿਲਦਾ। ਜਾਂ ਤਾਂ ਇਨਕਮ ਟੈਕਸ ਦਾ ਜਿਸ ਤਰ੍ਹਾਂ ਬਾਹਰ ਉਹਨਾਂ ਨੂੰ ਪੈਨਸ਼ਨ ਮਿਲਦੀ ਹੈ ਵਪਾਰੀ ਨੂੰ, ਇਹਨਾਂ ਨੂੰ ਵੀ ਦੇਣੀ ਚਾਹੀਦੀ।
ਅ, ਜਿਹੜਾ ਸਾਰੀ ਸ- ਉਮਰ ਟੈਕਸ ਭਰਦਾ ਰਿਹਾ, ਉਹਨੂੰ ਕੋਈ ਨਾ ਕੋਈ ਪੈਨਸ਼ਨ ਦਾ ਰਿਲੈਕਸ ਮਿਲਣੀ ਚਾਹੀਦੀ ਹੈ।
ਜਿਹੜਾ Punjab ਹੈ, ਉਹਨੂੰ ਸਪੋਰਟਸ ਦੇ ਵਿੱਚ ਹੱਬ ਮੰਨਿਆ ਜਾਂਦਾ ਵਾ।
ਦੇਖੋ, Punjab ਦਾ ਸਪੋਰਟਸ ਹੱਬ ਹੈਗੀ, ਅਸਾਂ ਤਾਂ ਐਕਸਪੈਕਟ ਕਰਦੇ ਸਪੋਰਟਸ ਦੇ ਵਿੱਚ ਕੁਛ ਨਾ ਕੁਝ ਰਿਲੈਕਸ ਦੇਣਗੇ, ਕੋਈ ਜੀ ਐਸ ਟੀ ਦੀ ਰਿਲੈਕਸ ਦੇਣਗੇ, ਕੋਈ ਆਰ ਐਨ ਡੀ ਦੀ ਦੇਣਗੇ, ਕੋਈ ਨਾ ਕੋਈ ਡਿਵੈਲਪਮੈਂਟ ਸੈਂਟਰ ਦਾ ਕੋਈ ਦੇਣਗੇ। ਉਹਨਾਂ ਨੇ ਕੁਛ ਨਹੀਂ ਦਿੱਤਾ। ਵਾਅਦੇ ਤਾਂ ਬਥੇਰੇ ਕਰ ਗਏ।
ਜਿੱਦਾਂ ਵੀ ਇਲੈਕਸ਼ਨ ਵਗੈਰਾ ਆਉਂਦੇ ਨੇ, ਉੱਥੇ ਮੀਟਿੰਗਾਂ ਕੀਤੀਆਂ ਜਾਂਦੀਆਂ, ਵੱਡੇ ਵੱਡੇ ਵਾਅਦੇ ਕੀਤੇ ਜਾਂਦੇ ਹੈਗੇ, ਤੇ ਫਿਰ ਇਹ ਵਾਅਦੇ ਜਿਹੜੇ ਅੱਜ ਬਜਟ ਹੈ ਉਹਦੇ ਵਿੱਚ ਬਸ ਝੂਠੇ ਵਾਅਦੇ।
ਨਾ ਨਾ, ਵਾਅਦੇ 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 ਸਿਰਫ ਹੁੰਦੇ ਆ, ਵਾਅਦੇ ਵਾਅਦੇ ਹਵਾ 'ਚ ਹੀ ਰਹਿ ਜਾਂਦੇ। ਵਾਅਦੇ ਕੁਛ ਨਹੀਂ ਹੋਣਾ, ਰਿਲੈਕਸ ਉਹਦੇ ਨਾਲ ਐਪਲੀਕੇਬਲ ਨਹੀਂ ਹੁੰਦੇ। ਇਹ ਸਾਰੇ ਦੁਨੀਆ ਨੂੰ ਪਤਾ ਹੈ, ਉਹ ਇਲੈਕਸ਼ਨ ਵਾਅਦੇ ਹੀ ਹੁੰਦੇ ਬਸ।
ਜਿਹੜਾ ਇਹ ਬਜਟ ਹੈ, ਉਹਦੇ ਤੋਂ ਤੁਸੀਂ ਖੁਸ਼ ਹੈਗੇ ਹੋ?
ਬਜਟ ਤੋਂ ਕੀ ਖੁਸ਼ ਹੋਣਾ? ਬਜਟ 'ਚ ਸਾਡੇ ਬਾਰੇ ਹੈ ਹੀ ਕੁਛ ਨਹੀਂ। ਇਹ ਤਾਂ ਐਵੇਂ ਹੀ ਸੁਣਨ ਵਾਸਤੇ ਬੈਠ ਗਏ ਹੈ। ਉਹ ਕ੍ਰਿਸ਼ੀ ਵਾਸਤੇ ਬਾਅਦ ਦੱਸ ਦਿੱਤਾ ਉਹਨਾਂ ਨੇ, ਜਾਂ ਜੀਐਸਟੀ ਦੱਸਿਆ ਕਿ ਬਹੁਤ ਕਲੈਕਸ਼ਨ ਹੋਈ ਹੈ ਅੱਗੇ ਨਾਲੋਂ, ਤਕਰੀਬਨ ਕਾਫੀ ਰੇਂਜ ਦੇ ਵਿੱਚ ਡਬਲ ਹੋ ਗਿਆ। ਮਗਰ ਉਹ ਜਿਹੜਾ ਉਹ ਦੇਣਾ ਕਿਹਨੂੰ ਹੈ?
ਹਾਂਜੀ
ਉਹ ਫ੍ਰੀ ਕਹਿੰਦੇ ਪੰਜ ਸਾਲ ਵਾਸਤੇ ਫਿਰ ਰਾਸ਼ਨ ਦੇਵਾਂਗੇ ਫ੍ਰੀ।
ਹਾਂਜੀ ਸਰ, ਜਿਹੜਾ ਬਜਟ ਅੱਜ ਪਾਸ ਹੋਇਆ ਵਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਬਜਟ ਵਪਾਰੀਆਂ ਲਈ ਤਾਂ ਕੁਛ ਨਹੀਂ ਹੈਗਾ। ਜਿਵੇਂ ਸਰਕਾਰ ਕਹਿੰਦੀ ਖੇਲੋ ਇੰਡੀਆ ਖੇਲੋ, ਪਰ ਖਿਲਾਉਣ ਵਾਲਿਆਂ ਲਈ ਕੁਛ ਨਹੀਂ ਹੈਗਾ। ਸਰਕਾਰ ਕਹਿੰਦੀ Kashmir to Kanyakumari India is one, ਲੇਕਿਨ ਕਸ਼ਮੀਰ 'ਚੋਂ ਅਸੀਂ ਲੱਕੜ ਨਹੀਂ ਲਿਆ ਸਕਦੇ। ਬੈਟ ਦੀ ਸ਼ੇਪ 'ਚ ਅਸੀਂ ਲੱਕੜ ਲਿਆ ਕੇ ਉਹਨੂੰ ਦੁਬਾਰਾ ਬਣਾਉਂਦੇ ਹਾਂ। ਜਦ ਕਿ ਇੰਗਲੈਂਡ 'ਚੋਂ ਲੱਕੜ ਆ ਸਕਦੀ ਹੈ, ਅਸਾਮ 'ਚੋਂ ਕੇਨ ਨਹੀਂ ਲੈ ਸਕਦੇ। ਸਿੰਗਾਪੁਰੋਂ ਕੇਨ ਮੰਗਵਾ ਸਕਦੇ ਹਾਂ, ਅਸਾਮ 'ਚੋਂ ਕੇਨ ਨਹੀਂ ਆ ਸਕਦਾ। India Kashmir to Kanyakumari India is one ਸਾਨੂੰ ਨਹੀਂ ਦਿਖਦਾ ਕਿੱਥੇ ਹੈਗਾ।
ਲੱਗਦਾ ਨਹੀਂ ਤੁਹਾਨੂੰ ਕਿ Punjab ਨਾਲ ਵਿਤਕਰਾ ਕੀਤਾ ਜਾ ਰਿਹਾ ਵਾ?
Punjab ਨਾਲ ਨਹੀਂ, Punjab ਦੀ ਸਮਾਲ ਸਕੇਲ ਇੰਡਸਟਰੀ ਹੈ। Punjab ਨੂੰ ਬਹੁਤ ਜ਼ਿਆਦਾ ਲੋੜ ਸੀ ਸਮਾਲ ਸਕੇਲ ਇੰਡਸਟਰੀ ਨੂੰ ਰਿਲੀਫ ਦੀ। ਕਈ ਸਾਲਾਂ ਤੋਂ ਸਮਾਲ ਸਕੇਲ ਇੰਡਸਟਰੀ ਵੇਟ ਕਰ ਰਹੀ ਸੀ ਵੀ ਸੈਂਟਰ ਸਰਕਾਰ ਕੋਈ ਨਾ ਕੋਈ ਰਾਹਤ ਕਰੇਗੀ, ਇਨਕਮ ਟੈਕਸ ਸਲੈਬ ਵਧਾਏਗੀ, ਪਰ ਵਿੱਤ ਮੰਤਰੀ ਨੇ ਕਹਿ ਤਾ ਛੇ ਮਹੀਨੇ ਬਾਅਦ ਸੋਚਾਂਗੇ। ਸਾਨੂੰ ਸਮਝ ਨਹੀਂ ਆਈ ਵੀ ਛੇ ਮਹੀਨਿਆਂ ਦੀ ਕੀ ਲੋੜ ਪੈ ਗਈ ਉਹਨਾਂ ਨੂੰ, ਜਦ ਕਿ ਸਾਰਾ ਬਜਟ ਅੱਜ ਪੇਸ਼ ਕੀਤਾ, ਅੱਜ ਹੀ ਉਹਨਾਂ ਨੂੰ ਕਰਨਾ ਚਾਹੀਦਾ ਸੀ।
ਇਲੈਕਸ਼ਨ ਵਗੈਰਾ ਆਉਂਦੇ, ਕਹਿੰਦੇ ਕਿ ਵਾਅਦੇ ਕੀਤੇ ਜਾਂਦੇ ਕਿ ਅਸੀਂ ਜਦੋਂ ਬਜਟ ਪਾਸ ਹੋਏਗਾ ਤੋਹਫੇ ਦਿੱਤੇ ਜਾਣਗੇ, ਤੇ ਜਿਹੜਾ ਤੋਹਫਾ ਅੱਜ ਮਿਲਿਆ ਕਿ ਨਹੀਂ?
ਤੋਹਫਾ ਜੇ ਦੇਖੋ, ਜੋ ਸਾਡੇ ਪਲੇਅਰ ਓਲੰਪਿਕ ਜਾ ਕੇ ਮੈਡਲ ਲੈ ਕੇ ਆਉਂਦੇ ਆ ਜਾਂ ਇੰਡੀਆ ਵਰਲਡ ਕੱਪ ਜਿੱਤ ਕੇ ਆਈ ਹੈ, ਉਹਨਾਂ ਨੂੰ ਸੌ ਸੌ ਕਰੋੜ ਦੇ ਤੋਹਫੇ ਮਿਲੇ ਆ, ਪਰ ਇੰਡਸਟਰੀ ਨੂੰ ਕੁਛ ਨਹੀਂ ਮਿਲਿਆ।
ਜਿਹੜਾ Punjab ਇੱਕ ਹੱਬ ਮੰਨਿਆ ਜਾਂਦਾ ਵਾ ਇੰਡਸਟਰੀ ਦੇ ਏਰੀਆ ਵਿੱਚ, ਕਿ Sports Market ਦੇ ਵਿੱਚ ਜਿੱਦਾਂ ਕਿ ਸਪੋਰਟਸ ਨੂੰ ਲੋਕ ਜਿਹੜੇ ਜ਼ਿਆਦਾ ਜਾਂਦੇ ਨੇ ਸਪੋਰਟਸ ਵੱਲ।
Punjab ਦਾ ਵਪਾਰੀ ਹੈ ਜਿਹੜਾ, ਬਹੁਤ ਮਿਹਨਤੀ ਵਪਾਰੀ ਹੈ। Punjab 'ਚ ਕੋਈ ਵੀ ਕਿਸੇ ਤਰ੍ਹਾਂ ਦਾ ਰਾਅ ਮਟੀਰੀਅਲ ਨਹੀਂ ਹੈਗਾ। Punjab ਦੀ ਲੇਬਰ ਵੀ ਸਾਰੀ ਬਾਹਰੋਂ ਆਉਂਦੀ ਹੈ ਔਰ ਮਾਲ ਬਣਾ ਕੇ ਵਪਾਰੀ Punjab ਤੋਂ ਬਾਹਰ ਵੇਚ ਕੇ ਵੀ ਆਉਂਦਾ ਹੈ ਔਰ ਜੀ ਐਸ ਟੀ ਇਕੱਠਾ ਕਰਕੇ ਸਰਕਾਰ ਨੂੰ ਜਮ੍ਹਾਂ ਕਰਾਉਂਦਾ ਹੈ, ਪਰ ਸਰਕਾਰ ਵਪਾਰੀਆਂ ਲਈ ਕੁਛ ਨਹੀਂ ਸੋਚਦੀ। ਜਿਸ ਤਰ੍ਹਾਂ ਸੈਂਟਰ ਕੋ ਇੰਪਲਾਈ ਦੇ ਤਨਖਾਹ ਵੱਧਦੀ ਹੈ, ਉਹਨਾਂ ਨੂੰ ਭੱਤੇ ਮਿਲਦੇ ਆ, ਵਪਾਰੀਆਂ ਨੂੰ ਵੀ ਉਸ ਹਿਸਾਬ ਨਾਲ ਸਲੈਬ ਵਧਣਾ ਚਾਹੀਦਾ।
ਸਪੋਰਟਸ ਇੰਡਸਟਰੀ ਦੇ ਮੈਂਬਰ ਜਿਨ੍ਹਾਂ ਨਾਲ ਅਸੀਂ ਗੱਲਬਾਤ ਕੀਤੀ ਹੈ, ਕਹਿੰਦੇ ਜਿਹੜੇ ਤੋਹਫੇ, ਜਿਹੜੇ ਬਜਟ ਤੋਂ ਤੋਹਫਾ ਮਿਲਣਾ ਸੀ, ਉਹਨਾਂ ਨਾਲ ਤੋਹਫੇ ਨਹੀਂ ਮਿਲੇ ਤੇ ਉਹ ਨਾਰਾਜ਼ਗੀ ਜਤਾ ਰਹੇ ਨੇ। ਕੈਮਰਾਮੈਨ ਅਬੇ ਦੇ ਨਾਲ ਰਾਹੁਲ ਸ਼ਰਮਾ, J B T V, Jalandhar.